ਤੁਸੀਂ ਸਾਰੇ ਖਿਡਾਰੀਆਂ ਨੂੰ ਵੀ ਮਿਲੇ ਹੋ ਹਨਾ, ਅ, ਚਾਹੇ ਸੀਨੀਅਰ ਜੇ ਜਿਹੜੇ ਰਿਟਾਇਰ ਹੋ ਗਏ ਨੇ, ਕ੍ਰਿਸ ਗੇਲ ਹੋ ਗਏ, ਰਿਕੀ ਪੌਂਟਿੰਗ ਹੋਰੀ ਹੋ ਗਏ, ਸਾਰਿਆਂ ਨੂੰ ਤੁਸੀਂ ਮਿਲੇ ਹੋ।
ਹਾਂਜੀ ਹਾਂਜੀ ਹਾਂ ਹਾਂ ਹੂੰ ਹੂੰ
ਅ, ਤੁਹਾਡੇ ਦਿਲ ਦੇ ਨੇੜੇ ਸਭ ਤੋਂ ਵੱਧ ਕੌਣ ਹੈ? ਅ, ਮਤਲਬ ਕੋਈ ਇੱਕ ਪਰਸਨਲੀ ਫੇਵਰੇਟ ਹੁੰਦਾ ਬੰਦੇ ਦਾ।
ਪਰਸਨਲੀ ਫਿਰ ਸੁਰੇਸ਼ ਰੈਨਾ ਯਾਰ ਬਾਈ।
ਹਾਂ।
ਹਾਂ, ਉਹ ਨਾ ਉਹ ਬੰਦਾ ਬਹੁਤ ਮਿਲਵਰਤਨ ਵਾਲਾ ਹੈ।
ਹੂੰ।
ਹਾਂ, ਟੂ ਬੀ ਵੈਰੀ, ਮਤਲਬ ਮੇਰੇ ਮੇਰੀ ਫੈਮਿਲੀ ਵੀ ਲਾਸਟ ਈਅਰ ਗਈ ਸੀ, ਅਸੀਂ ਉੱਥੇ ਹੈ ਨਾ ਹੋਟਲ 'ਚ ਰੁਕੇ ਸਾਰੇ ਜਣੇ, ਉਹ ਵੀ ਉੱਥੇ ਹੀ, ਸਾਰੇ ਕ੍ਰਿਕਟਰ ਉੱਥੇ ਹੀ ਸੀਗੇ।
ਜੀ।
ਉਹ ਬਾਈ ਸਪੈਸ਼ਲੀ ਆ ਕੇ ਐ ਨਹੀਂ ਵੀ ਮੇਰੀ ਫੈਮਿਲੀ ਨੂੰ ਇਕੱਲਾ ਮਿਲਦਾ, ਉਹਨੇ ਹਰੇਕ ਨੂੰ ਮਿਲਣਾ ਆ ਕੇ।
ਵਾਹ।
ਸਵੇਰੇ ਬੁਫੇ ਹੁੰਦਾ ਸੀਗਾ ਲੱਗਿਆ ਹੈ ਨਾ, ਸਾਰੇ ਉੱਥੇ ਤਾਜ ਵਿੱਚ ਸੀਗੇ ਆਪਾਂ ਲਾਸਟ ਈਅਰ ਅਸੀਂ ਉੱਥੇ ਸੀਗੇ, ਤਾਂ ਉਹਨੇ ਵੀ ਉੱਥੇ ਹੀ ਆਉਣਾ।
ਜੀ।
ਤੇ ਉਹਨੇ ਜਿਹੜੇ ਵੀ ਕ੍ਰਿਕਟਰਸ ਬੈਠੇ ਆ ਫੈਮਿਲੀ ਦਾ, ਹੁਣ ਮੈਂ ਤਾਂ ਮੈਂ ਕੋਈ ਕ੍ਰਿਕਟਰ ਵੀ ਨਹੀਂ ਹੈਗਾ, ਮੈਂ ਤਾਂ ਕਮੈਂਟੇਟਰ ਆ, ਉਹ ਵੀ ਮੈਂ ਪੰਜਾਬੀ 'ਚ ਕਰਦਾ, ਉਹ ਹਿੰਦੀ 'ਚ ਕਰਦੇ ਨੇ, ਹੈ ਨਾ।
ਜੀ।
ਬਟ ਉਹਦਾ ਉਹ ਬੰਦੇ ਦਾ ਸੁਭਾਅ ਇਦਾਂ ਦਾ ਯਾਰ, ਉਹਨੇ ਐਨ ਖੁੱਲੇ ਦਿਲ ਨਾਲ ਮਿਲ ਕੇ ਜਾਣਾ, ਗੁੜੀਆ ਨੂੰ ਮਿਲ ਕੇ ਜਾਣਾ, ਮੇਰੀ ਮੇਰੀ ਨੂੰ ਉਦੋਂ ਗੁੜੀਆ ਵੀ ਨਾਲ ਗਈ ਸੀ ਲਾਸਟ ਈਅਰ, ਹਰੇਕ ਨਾਲ ਮਿਲ ਕੇ ਜਾਣਾ, ਖਿੜੇ ਮੱਥੇ ਮਿਲਣਾ, ਕੋਈ ਮੱਥੇ ਤੇ ਆਇਆ ਨਹੀਂ ਵੀ ਐਡਾ ਵੱਡਾ ਸਟਾਰ ਰਿਹਾ ਯਾਰ ਸੁਰੇਸ਼ ਰੈਨਾ, ਕੋਈ ਛੋਟਾ ਖਿਡਾਰੀ ਨਹੀਂ ਸੀਗਾ, ਬੜਾ ਤਗੜਾ ਆਪਣੇ ਟਾਈਮ ਦਾ ਖਿਡਾਰੀ ਰਿਹਾ ਉਹ, ਪਰ ਉਹ ਬੰਦੇ 'ਚ ਬਹੁਤ ਨਿਮਾਣਾਪਨ ਯਾਰ, ਉਹ ਤੋਂ।
ਅੱਛਾ ਜੀ। ਵਾਹ। ਹੂੰ। ਨਾ।